ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ life farming channel ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ, ਇੱਕ ਸਾਡੇ ਕਿਸਾਨ ਵੀਰ ਨੇ ਡੇਅਰੀ ਦਾ ਕੰਮ ਕਰਦਾ ਵਾ, ਦਾ ਫਾਰਮ ਦਾ, ਤੇ ਡੰਗਰ ਡੁੰਗਰ ਰੱਖੇ ਨੇ ਉਹਨੇ ਪਿੰਡ ਦੇ ਵਿੱਚ ਕਾਫੀ। ਤੇ ਹੁਣ ਉਹਨੇ ਇੱਕ ਪਿੰਡ ਦੇ ਬਾਹਰ ਬਾਹਰ ਆਪਣਾ ਸ਼ੈੱਡ ਪਾਇਆ ਨਿੱਕਾ, ਤੇ ਉਹ ਜਿਹੜਾ ਮਗਰਲਾ ਸ਼ੈੱਡ ਵਾ, ਇਹ ਪਹਿਲਾਂ ਪਾਈ ਸੀ ਬਿਲਡਿੰਗ, ਤੇ ਆਹ ਬਾਅਦ ਦੇ ਵਿੱਚ ਦੋਵੇਂ ਹਿੱਸਿਆਂ 'ਚ ਪਾਇਆ ਸੀ। ਤੇ ਪਰਲੇ ਦੇ ਵਿੱਚ ਤੂੜੀ ਏ, ਤੇ ਅਗਲੇ ਬੰਨੇ ਇਹਨੇ ਥੋੜ੍ਹੇ ਜਿਹੇ ਆਪਣੇ ਪਸ਼ੂ ਜਾਨਵਰ ਰੱਖੇ ਨੇ। ਇਹ ਪਿੰਡ ਤੋਂ ਹਟਵਾਂ ਜੀ, ਤੁਸੀਂ ਵੇਖ ਸਕਦੇ ਹੋ, ਤੇ ਉਹ ਸਾਡਾ ਪਿੰਡ ਵਾ, ਤੇ ਆਹ ਇੱਕ ਸ਼ੈੱਡ ਪਾਇਆ ਨਾਲ, ਤੇ 1.5-2 ਕਿੱਲਾ ਪੱਠੇ ਬੀਜੇ ਨੇ, ਬਰਸਨ, ਤੁਸੀਂ ਬਰਸਨ ਵੇਖ ਸਕਦੇ ਹੋ ਇੱਥੇ ਨਾਲ ਹੀ ਏ। ਤੇ ਹੁਣ ਆਹ ਸ਼ੈੱਡ ਪਾਇਆ ਵਾ, ਇਹਦੀ ਪਾਉਣ ਦੀ ਵਜ੍ਹਾ ਕੀ ਸੀ, ਤਾਂ ਸਾਰੀ ਗੱਲਬਾਤ ਇਸ ਵੀਡੀਓ ਵਿੱਚ ਕਰਾਂਗੇ। ਅੰਦਰ ਜਾਂਦੇ ਹਾਂ ਜੀ ਤੇ ਤੁਹਾਨੂੰ ਅੰਦਰੋਂ ਦਿਖਾਉਂਦੇ ਹਾਂ ਕੀ ਸ਼ੈੱਡ ਵਾ। ਤੇ ਤੁਸੀਂ ਆਹ ਵੇਖ ਸਕਦੇ ਹੋ, ਇਹ ਇੱਧਰ ਖੁਰਲੀ ਬਣਾਈ ਹੈ, ਇੱਕ 'ਚ ਬੱਚਾ ਵਾ ਤੇ ਨਾਲ ਉਹ ਜਵਾਕ ਨੇ। ਤੇ ਮੇਨ ਕਾਰਨ ਇਹੋ ਸੀ ਕਿ ਆਹ ਜਵਾਕਾਂ ਕਰਕੇ ਬਣਾਇਆ ਸੀ, ਕਿਉਂਕਿ ਪਿੰਡ ਦੇ ਵਿੱਚ ਰਹਿੰਦਾ ਸੀ ਤੇ ਉੱਥੇ ਡੰਗਰ ਰੱਖੇ ਸੀ ਘਰ ਦੇ ਵਿੱਚ, ਪਿੰਡ ਦੇ ਵਿੱਚ ਘਰ ਸੀ, ਉਹਦੇ ਘਰ ਦੇ ਡੰਗਰ ਰੱਖੇ ਸੀ ਤੇ ਮੱਝਾਂ ਸੀ, ਤੇ ਪਰ ਜਿਹੜੇ ਆਹ ਜਵਾਕ ਸੀ ਇਹ ਬਚਦੇ ਨਹੀਂ ਸੀ, ਇਹ ਮਤਲਬ ਪਲਦੇ ਨਹੀਂ ਸੀ ਤੇ ਛੇਤੀ ਮਰ ਜਾਂਦੇ ਸੀ। ਪਰ ਇੱਥੇ ਇਹਨੇ ਵੱਖਰੀ ਜਗ੍ਹਾ ਬਣਾ ਤੀ ਤੇ ਇੱਥੇ ਹੁਣ ਖੁੱਲ੍ਹੇ ਰਹਿੰਦੇ ਨੇ, ਤੁਸੀਂ ਵੇਖ ਸਕਦੇ ਹੋ। ਤੇ ਆਹ ਜੇ ਪੰਜ ਸੱਤ ਨੇ ਤੇ ਪੰਜ ਸੱਤ ਬਾਹਰ ਚਰਨ ਗਏ ਨੇ, ਤਾਂ ਤੁਸੀਂ ਵੇਖ ਸਕਦੇ ਆ ਕੱਟੀਆਂ ਨੇ ਤੇ ਇੱਥੇ ਦੋ ਵੱਛੀਆਂ ਸੀ ਤੇ ਉਹ ਮਗਰ ਸ਼ੈੱਡ ਵਾ ਤੂੜੀ ਵਾਲਾ ਤੇ ਉਹਦੇ ਵਿੱਚ ਤੂੜੀ ਪਾਈ ਏ। ਤੇ ਇਹੋ ਇੱਕ ਕਾਰਨ ਕੀ ਸੀ ਤੇ ਇੱਥੇ ਖੁੱਲ੍ਹਾ ਪਾਇਆ ਵਾ ਤੇ ਹੌਲੀ ਹੌਲੀ ਕੰਪਲੀਟ ਕਰ ਦੇਗਾ ਫਿਰ ਥੋੜ੍ਹਾ ਜਿਹਾ ਉੱਤੇ। ਹੁਣ ਜਿਵੇਂ ਗਰਮੀ ਆ ਗਈ ਏ ਤੇ ਇੱਥੇ ਛਾਂ ਵੀ ਹੋ ਜਾਏਗੀ ਤੇ ਅਜੇ ਉਹ ਨਵਾਂ ਪਾਇਆ, ਅਲੱਗ ਅਲੱਗ ਰੁੱਖ ਵੀ ਲਗਾਏ ਨੇ ਤੇ ਇਹ ਵੀ 2 ਕੁ ਸਾਲਾਂ ਤੱਕ ਵੱਡੇ ਹੋ ਜਾਣਗੇ। ਤਾਂ ਤੁਸੀਂ ਖੁਰਲੀ ਵੇਖ ਸਕਦੇ ਹੋ, ਇਹ ਉੱਤੇ ਹੁਣ ਗਰਮੀ ਆ ਗਈ, ਉੱਤੇ ਛਾਂ ਕਰਦੇ ਕੇ ਸੰਦ ਪਾਏਗੀ। ਤੇ ਆਹ ਜਵਾਕ ਨੇ ਤੇ ਇਹ ਤੁਸੀਂ ਸ਼ੈੱਡ ਵੇਖ ਸਕਦੇ ਹੋ, ਲਾਗੇ ਪਰੇ ਚੁਬੱਚਾ ਵੀ ਏ ਤੇ ਪਾਣੀ ਦਾ ਇੰਤਜ਼ਾਮ ਵੀ ਕੀਤਾ ਵਾ ਤੇ ਲਾਈਟ ਦਾ ਇੰਤਜ਼ਾਮ ਵੀ ਥੋੜ੍ਹੇ ਕੁ ਦਿਨਾਂ ਤੱਕ ਹੋ ਜਾਏਗਾ। ਸੋ ਅੱਜ ਤੁਸੀਂ ਵੇਖ ਸਕਦੇ ਹੋ, ਆਹ ਜੇ ਮਤਲਬ 3-4 ਮਹੀਨੇ ਹੋਏ ਨੇ ਇੱਥੇ ਜਵਾਕ ਲਿਆਂਦੇ ਨੂੰ ਤੇ ਥੋੜ੍ਹੇ ਜਿਹੇ ਪਲਣ ਲੱਗ ਪਏ ਨੇ, ਅਜੇ ਵੀ ਇਹਨਾਂ ਦੀ ਗਰੋਥ ਘੱਟ ਵਾ। ਤੇ ਜਦੋਂ ਉੱਥੇ ਘਰ ਦੇ ਵਿੱਚ ਸੀ ਤਾਂ ਇਹ ਥੱਲਿਓਂ ਲੱਤਾਂ ਤੋਂ ਰਹਿ ਗਏ ਸੀ, ਤਾਂ ਲੱਤਾਂ ਤੋਂ ਰਹਿਣ ਕਰਕੇ ਇਹਨਾਂ ਵੱਲ ਤੁਰਦੇ ਨਹੀਂ ਸੀ, ਪਰ ਹੁਣ ਇੱਥੇ ਆਉਣ ਕਰਕੇ ਖੁੱਲ੍ਹੇ ਰਹਿੰਦੇ ਨੇ, ਤਾਂ ਇਹ ਛੇਤੀ ਆਉਣਗੇ। ਸੋ ਇਹ ਇਸ ਕਰਕੇ ਵੀਡੀਓ ਬਣਾਈ ਜੀ। ਤੇ ਆਹ ਤੂੜੀ ਵਾਲਾ ਸ਼ੈੱਡ ਵਾ ਮਗਰ, ਤੁਸੀਂ ਵੇਖ ਸਕਦੇ ਹੋ, ਇਹਦੇ ਵਿੱਚ ਤੂੜੀ ਪਾਈ ਏ ਤੇ ਉੱਤੇ ਟੀਨਾਂ ਪਾਈਆਂ ਨੇ ਤੇ ਇੱਕ ਗੇਟ ਇੱਥੇ ਲਾਇਆ ਵਾ। ਤੇ ਸਿਆਲ ਦੇ ਵਿੱਚ ਇੱਥੇ ਅੰਦਰ ਕਰ ਦਈਦੇ ਨੇ ਡੰਗਰ ਜਦੋਂ ਠੰਡ ਹੁੰਦੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਜਵਾਕ, ਤੇ ਇਹ ਹਜੇ ਮਸਾਂ 6-7 ਮਹੀਨਿਆਂ ਦੇ ਨੇ। ਆਹ ਇੱਕ ਵੱਡਾ ਜਿਹੜਾ ਸਾਲ ਦਾ ਵਾ, ਤੇ ਹੌਲੀ ਹੌਲੀ ਇਹਦੀ ਮਤਲਬ ਹੋਰ ਇਹਨੂੰ ਕਰੇਗਾ ਗਾਂਹ ਦੇ ਵੱਲ। ਤਾਂ ਇਹ ਇੱਕ ਵੀਡੀਓ ਸਾਂਝੀ ਕਰਨੀ ਸੀ। ਤੁਸੀਂ ਵੇਖ ਸਕਦੇ ਹੋ ਕਿ ਕਿੱਦਾਂ ਇੱਕ ਫਾਰਮਰ ਨੇ ਆਪਣੇ ਸ਼ੈੱਡ ਪਾਇਆ ਜੀ।